ਸਾਇੰਸ ਕਹਿ ਰਹੀ ਹੈ ਆਉਣ ਵਾਲੇ ਤੀਹ ਸਾਲਾਂ ਦੇ ਵਿੱਚ ਇਨਸਾਨ ਦਾ ਭਵਿੱਖ ਖਤਰੇ ਵਿੱਚ ਆ ਜਾਣਾ ਹੈ। ਇਹੋ ਜਿਹਾ ਅਕਾਲ, ਇਹੋ ਜਿਹੀ ਭੁੱਖਮਰੀ ਪਊਗੀ ਕਿ ਉਹਦਾ ਕੋਈ ਹੱਲ ਨਹੀਂ ਹੋਣਾਗਾ। ਇੱਥੋਂ ਤੱਕ ਕਿ ਸਤਿਗੁਰੂ ਵਰਗੇ ਲੋਕ ਇੱਕ ਸੌ ਬਵੰਜਾ ਦੇਸ਼ਾਂ ਦੀ ਯਾਤਰਾ ਕਰਨਗੇ ਇਹ ਚੀਜ਼ ਦਾ ਸੁਨੇਹਾ ਦੇਣ ਲਈ ਕਿ ਮਿੱਟੀ ਨੂੰ ਬਚਾਓ। ਮਿੱਟੀ ਆਪਾਂ ਨੂੰ ਵੈਸੇ ਤਾਂ ਮਿੱਟੀ ਬਹੁਤ ਦਿਖਦੀ ਹੈ, ਪਰ ਉਪਜਾਊ ਮਿੱਟੀ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜੇ ਲੋਕ ਆਪਣੀ ਮਿੱਟੀ ਖੇਤਾਂ ਦੇ ਵਿੱਚੋਂ ਪਟਾ ਪਟਾ ਕੇ ਵੇਚ ਰਹੇ ਆ, ਕਿਸੇ ਨੂੰ ਵੀ ਕਿਸੇ ਵੀ ਤਰੀਕੇ ਨਾਲ ਜੇਸੀਬੀ ਦੀਆਂ ਟਰਾਲੀਆਂ ਭਰਾ ਕੇ ਚਾਰ ਫੁੱਟ ਵੇਚ ਦਿਓ ਜੀ, ਪੰਜ ਫੁੱਟ ਵੇਚ ਦਿਓ, ਤਿੰਨ ਫੁੱਟ ਵੇਚ ਦਿਓ। ਇੱਕ ਗੱਲ ਦਿਮਾਗ ਦੇ ਵਿੱਚ ਰੱਖਿਓ, ਜਿਹੜੇ ਤਿੰਨ ਖੇਤੀ ਕਾਨੂੰਨ ਲਾਗੂ ਹੋਏ ਸੀਗੇ ਉਹ ਇਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਏ ਸੀਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਗ੍ਰਹਿ ਯੁੱਧ ਸ਼ੁਰੂ ਹੋ ਜਾਣੇ ਆ, ਜਿਹੜੇ ਕਿ ਸਿਰਫ ਉਪਜਾਊ ਮਿੱਟੀ ਦੇ ਲਈ ਹੋਣਗੇ। ਪਹਿਲਾਂ ਵੀ ਤੀਹ ਯੁੱਧ ਜਿਹੜੇ ਐਸੇ ਹੋ ਚੁੱਕੇ ਆ ਜਿਹੜੇ ਉਪਜਾਊ ਮਿੱਟੀ ਦੀ ਖਾਤਰ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਸਭ ਤੋਂ ਕੋਈ ਕੀਮਤੀ ਚੀਜ਼ ਹੋਊਗੀ ਉਹ ਉਪਜਾਊ ਮਿੱਟੀ ਹੋਊਗੀ, ਖੇਤੀਯੋਗ ਜ਼ਮੀਨ ਹੋਊਗੀ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਖੇਤੀ ਕਾਨੂੰਨ ਕਿਉਂ ਲਿਆਂਦੇ ਗਏ ਸੀਗੇ। ਸਿਰਫ ਹੁਣ ਜਿਹੜੀ ਤਿੰਨ ਤੋਂ ਛੇ ਪਰਸੈਂਟ ਜਿਹੜੀ ਉਪਜਾਊ ਮਿੱਟੀ ਦੀ ਜਿਹੜੀ ਗੁਣਵੱਤਾ ਚਾਹੀਦੀ ਹੁੰਦੀ ਆ, ਉਹ ਘੱਟ ਕੇ ਇੱਕ ਪਰਸੈਂਟ ਰਹਿ ਗਈ ਆ। ਭਾਰਤ ਦੇ ਵਿੱਚ ਤਾਂ ਜ਼ੀਰੋ ਪੁਆਇੰਟ ਪੰਜ ਆ, ਉਹ ਵੀ ਉੱਤਰੀ ਹਿੱਸਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਪੰਜਾਬ, ਹਰਿਆਣਾ, ਯੂਪੀ ਵਾਲਾ, ਇਹੀ ਖੇਤੀਯੋਗ ਜ਼ਮੀਨ ਆ। ਬਾਕੀ ਆਪਾਂ ਥੱਲੇ ਨੂੰ ਜਾਂਦੇ ਹਾਂ ਕਰਨਾਟਕਾ, ਆਂਧਰਾ, ਕੇਰਲਾ ਨੂੰ, ਉੱਥੇ ਜਿਹੜੀ ਮਿੱਟੀ ਉਪਜਾਊ ਨਹੀਂ ਹੈਗੀ, ਮਤਲਬ ਕਿ ਉਹ ਸਿਰਫ ਰੇਤ ਆ, ਉਹਨੂੰ ਆਪਾਂ ਉਪਜਾਊ ਮਿੱਟੀ ਨਹੀਂ ਕਹਿ ਸਕਦੇ। ਯੂਰਪ ਦਾ ਹਿੱਸਾ ਜਿਹੜਾ ਸਾਰਾ, ਉਹਦੇ ਵਿੱਚ ਵੀ ਸਿਰਫ ਇੱਕ ਪਰਸੈਂਟ ਹੀ ਬਚਿਆ ਹੈ ਅਤੇ ਅਮਰੀਕਾ ਦੀ ਪੰਜਾਹ ਪਰਸੈਂਟ ਜਿਹੜੀ ਉਪਜਾਊ ਮਿੱਟੀ ਉਹ ਖਤਮ ਹੋ ਚੁੱਕੀ ਆ, ਉਹਨਾਂ ਕੋਲ ਸਿਰਫ ਤੀਹ ਸਾਲ ਬਚੇ ਆ। ਹੁਣ ਜਿਹੜੇ ਵੱਡੇ ਤੋਂ ਵੱਡੇ ਜਿਹੜੇ ਵਿਕਸਿਤ ਦੇਸ਼ ਆ ਉਹ ਖਾਣਾ ਜਮ੍ਹਾਂ ਕਰ ਰਹੇ ਆ ਕਿ ਬਹੁਤ ਵੱਡਾ ਭਵਿੱਖ ਦੇ ਵਿੱਚ ਅਕਾਲ ਪੈਣ ਵਾਲਾ ਏ। ਇਹਦੇ ਵੱਲ ਕਿਸੇ ਦਾ ਵੀ ਧਿਆਨ ਨਹੀਂ। ਸਰਕਾਰਾਂ ਦੀਆਂ ਕਿਸੇ ਵੀ ਨੀਤੀਆਂ ਦੇ ਵਿੱਚ ਮਿੱਟੀ ਨੂੰ ਬਚਾਉਣ ਬਾਰੇ ਕੋਈ ਜਾਗਰੂਕਤਾ ਨਹੀਂ ਕੀਤੀ ਜਾਂਦੀ, ਜਦ ਕਿ ਹੁਣ ਇਹ ਕੰਮ ਸ਼ੁਰੂ ਹੋਇਆ। ਜਿਹੜੇ ਸਾਇੰਸਦਾਨ ਸੀਗੇ ਉਹ ਅੱਜ ਤੋਂ ਦਸ ਸਾਲ ਪਹਿਲਾਂ ਵਾਰਨਿੰਗ ਦੇ ਚੁੱਕੇ ਸੀਗੇ ਕਿ ਸੰਭਲ ਜਾਓ, ਨਹੀਂ ਤਾਂ ਖਾਣੇ ਨੂੰ ਤੁਸੀਂ ਤਰਸੋਗੇ। ਅੱਜ ਤੋਂ ਤੀਹ ਸਾਲਾਂ ਬਾਅਦ ਇਸ ਤਰ੍ਹਾਂ ਦਾ ਸਮਾਂ ਆ ਜਾਣਾ ਗਾ ਕਿ ਦਸ ਵਿੱਚੋਂ ਤਿੰਨ ਲੋਕ ਭੁੱਖੇ ਸੌਣਗੇ। ਉਪਜਾਊ ਮਿੱਟੀ ਕੀ ਹੁੰਦੀ ਆ? ਸੌਖੇ ਸ਼ਬਦਾਂ ਦੇ ਵਿੱਚ ਜੇ ਮੈਂ ਦੱਸਾਂ ਤਾਂ ਜਿਹੜੀ ਪਹਿਲੀ ਲੇਅਰ ਹੁੰਦੀ ਆ ਧਰਤੀ ਦੀ, ਉਹਨੂੰ ਮੰਨ ਕੇ ਚੱਲੋ ਬਾਰਾਂ ਤੋਂ ਪੰਦਰਾਂ ਇੰਚ ਜਾਂ ਸੋਲਾਂ ਇੰਚ ਤੱਕ ਉਪਜਾਊ ਮਿੱਟੀ ਹੁੰਦੀ ਆ। ਇਹੀ ਮਿੱਟੀ ਕੰਮ ਦੀ ਆ, ਇਹ ਮਿੱਟੀ ਜਿਉਂਦੀ ਹੁੰਦੀ ਆ, ਇਹ ਜਿੰਦਾ ਮਿੱਟੀ ਹੁੰਦੀ ਆ। ਇੱਕ ਮੁੱਠ ਇਹ ਮਿੱਟੀ ਤੁਸੀਂ ਭਰੋਗੇ, ਸਮਝ ਲਓ ਸੱਤ ਤੋਂ ਅੱਠ ਬਿਲੀਅਨ ਸੂਖਮ ਜੀਵ ਇਹਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦੇ ਕਰਕੇ ਇਹ ਮਿੱਟੀ ਜਿਉਂਦੀ ਆ, ਜਿਹਦੇ ਵਿੱਚ ਪੌਦੇ ਹੁੰਦੇ ਆ, ਫਸਲਾਂ ਹੁੰਦੀਆਂ, ਸਬਜ਼ੀਆਂ ਹੁੰਦੀਆਂ। ਇਹੀ ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਆਪਣੇ ਅੰਦਰਾਂ ਦੇ ਵਿੱਚ ਐਂਜ਼ਾਈਮ ਹੁੰਦੇ ਆ ਜਿਹੜੇ ਰੋਟੀ ਨੂੰ ਪਚਾਉਂਦੇ ਆ, ਇਵੇਂ ਹੀ ਸਾਰੀਆਂ ਫਸਲਾਂ ਨੂੰ, ਸਬਜ਼ੀਆਂ ਨੂੰ ਇਹ ਜਿਹੜੇ ਜੀਵ ਹੁੰਦੇ ਆ ਮਿੱਟੀ ਦੇ ਵਿੱਚ, ਇਹ ਉਹਨਾਂ ਨੂੰ ਖੁਰਾਕ ਦਿੰਦੇ ਆ। ਇਹ ਮਿੱਟੀ ਖਰਾਬ ਕਿਵੇਂ ਹੋ ਗਈ?
ਤੁਹਾਨੂੰ ਯਾਦ ਹੋਊਗਾ ਸੱਤਰ ਸਾਲ ਹੋ ਗਏ ਹੋਣੇ ਆ ਜਦੋਂ ਇਹ ਯੁੱਗ ਚੱਲਿਆ ਔਰਗੈਨਿਕ ਖੇਤੀ ਤੋਂ, ਜੈਵਿਕ ਖੇਤੀ ਤੋਂ ਲੋਕਾਂ ਦਾ ਮੂੰਹ ਮੋੜ ਕੇ ਜਿਹੜੀ ਆਹ ਖੇਤੀ ਮਾਡਰਨ ਜਿਹੜੀ ਕੀਤੀ ਜਾ ਰਹੀ ਆ। ਇੱਕ ਫਸਲ ਉਹਨੂੰ ਦਵਾਈਆਂ, ਰੇਹਾਂ, ਸਪਰੇਆਂ ਪਾ ਕੇ, ਬੀਜ ਸੋਧ ਕੇ ਜੀ ਵੱਧ ਪੈਦਾਵਾਰ ਕਰੋ। ਵੱਧ ਪੈਦਾਵਾਰ ਦੇ ਚੱਕਰ ਦੇ ਵਿੱਚ ਜਿਹੜੀਆਂ ਦਵਾਈਆਂ ਨੇ, ਜਿਹੜੇ ਸੂਖਮ ਜੀਵ, ਜਿਹੜੀ ਲੇਅਰ ਹੁੰਦੀ ਆ ਕੀਮਤੀ, ਉਹ ਤਬਾਹ ਕਰ ਦਿੱਤੀ ਆ। ਜਿਹੜੇ ਪੰਦਰਾਂ ਬਾਰਾਂ ਤੋਂ ਇੰਚ ਤੋਂ ਥੱਲੇ ਡੂੰਘੇ ਹਲ ਲਾ ਕੇ ਮਿੱਟੀ ਨੂੰ ਸੁੱਕਣਾ ਧੁੱਪ ਦੇ ਵਿੱਚ, ਉਹ ਵੀ ਮਿੱਟੀ ਦੇ ਜੀਵ ਕਰ। ਇੱਕ ਤਰ੍ਹਾਂ ਤੁਸੀਂ ਇਹ ਸਮਝੋ ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਕਿ ਇਨਸਾਨ ਦੇ ਪਿੰਡੇ ਨੂੰ ਛਿੱਲ ਕੇ ਉਹਨੂੰ ਧੁੱਪੇ ਖੜ੍ਹਾ ਦਿੱਤਾ ਜਾਵੇ। ਮਿੱਟੀ ਦੇ ਵਿੱਚੋਂ ਸੂਖਮ ਜੀਵ ਜਦੋਂ ਮਰ ਗਏ, ਮਿੱਟੀ ਮਰ ਗਈ, ਤਾਂ ਉਹਦੇ ਉੱਤੇ ਜਿੰਦਾ ਰਹਿਣ ਵਾਲਾ ਵੀ ਕੋਈ ਸ਼ਖਸ ਨਹੀਂ ਬਚਣਾ, ਨਾ ਕੋਈ ਪੌਦਾ, ਨਾ ਕੋਈ ਘਾਹ ਫੂਸ, ਕੁਛ ਵੀ ਨਹੀਂ ਹੁੰਦਾ। ਮਰੀ ਹੋਈ ਮਿੱਟੀ ਜਿਹਨੂੰ ਰੇਤ ਕਹਿੰਦੇ ਆ, ਉਹਦੇ ਉੱਤੇ ਕੋਈ ਵੀ ਜੀਵ ਜੰਤੂ, ਪੌਦਾ ਰਹਿ ਨਹੀਂ ਸਕਦਾ ਗਾ, ਮਰ ਜਾਂਦੇ ਆ, ਘਾਹ ਤੱਕ ਨਹੀਂ ਹੋ ਸਕਦਾ ਗਾ। ਮਿੱਟੀ ਜਿਹੜੀ ਆ ਬਰਬਾਦ ਕਰਨੀ ਬਹੁਤ ਸੌਖੀ ਆ, ਪਰ ਮਿੱਟੀ ਉਪਜਾਊ ਜਿਹੜੀ ਮਿੱਟੀ ਪੈਦਾ ਨਹੀਂ ਹੋ ਸਕਦੀ, ਕਿ ਕੋਈ ਵੀ ਲੈਬ ਇਹਨੂੰ ਪੈਦਾ ਨਹੀਂ ਕਰ ਸਕਦੀ ਗੀ। ਮਿੱਟੀ ਦਾ ਇੱਕੋ ਇੱਕ ਸਾਧਨ ਆ, ਜਿਵੇਂ ਜੰਗਲ ਦੇ ਵਿੱਚ ਜੀਵ ਜੰਤੂ, ਜਿਵੇਂ ਮੱਝਾਂ ਗਾਵਾਂ ਉਹਦਾ ਗੋਹਾ ਮੂਤ ਕਰਦੀਆਂ ਏ, ਜਿਵੇਂ ਪੱਤੇ, ਸੁੱਕੇ ਹੋਏ ਪੱਤੇ ਦਰੱਖਤਾਂ ਦੇ, ਉਹ ਜਿਹੜੇ ਹੁੰਦੇ ਆ ਉਹ ਵਿੱਚ ਉਹਦੇ ਵਿੱਚ ਘੁਲਦੇ ਮਿਲਦੇ ਆ, ਉਹ ਤੋਂ ਉਪਜਾਊ ਮਿੱਟੀ ਪੈਦਾ ਹੁੰਦੀ ਆ। ਮਿੱਟੀ ਦੇ ਵਿੱਚ ਜ਼ਰੂਰੀ ਤੱਤ ਪਾਉਣੇ ਪੈਣਗੇ। ਤਾਂ ਜਿਹੜੀ ਇਹ ਰਿਪੋਰਟ ਆ, ਇਹ ਸ਼ੌਕਿੰਗ ਆ। ਬਹੁਤ ਸਾਰੇ ਜਿਹੜੇ ਸਾਇੰਸਦਾਨ ਕਹਿ ਰਹੇ ਆ ਕਿ ਤੀਹ ਸਾਲ ਤੋਂ ਬਾਅਦ ਖੇਤੀਯੋਗ ਜ਼ਮੀਨ ਬਿਲਕੁਲ ਨਹੀਂ ਬਚਣੀ ਗੀ। ਯੁੱਧ ਛਿੜਨਗੇ ਖੇਤਾਂ ਦੇਸ਼ਾਂ ਦੇ ਵਿੱਚ, ਯੁੱਧ ਛਿੜਨਗੇ ਦੇਸ਼ਾਂ ਦੇ ਵਿੱਚ ਉਪਜਾਊ ਮਿੱਟੀ ਨੂੰ ਹਾਸਲ ਕਰਨ ਦੇ ਲਈ। ਉਦੋਂ ਪਤਾ ਨਹੀਂ ਇਨਸਾਨ ਕੀ ਖਾਊਗਾ ਅਤੇ ਕੀ ਨਹੀਂ ਖਾਊਗਾ, ਕਿਉਂਕਿ ਜਿਹੜੇ ਜੇ ਆਪਾਂ ਕਹੀਏ ਕਿ ਮਾਸ ਖਾ ਲੈਣਗੇ, ਉਦੋਂ ਮਾਸ ਵਾਲੇ ਜੀਵ ਵੀ ਸਾਰੇ ਘਾਹ ਫੂਸ 'ਤੇ ਡਿਪੈਂਡ ਆ, ਘਾਹ ਫੂਸ ਬਚਣਾ ਨਹੀਂ ਹੈਗਾ। ਅਮਾਜ਼ੋਨ ਦਾ ਜਿਹੜਾ ਜੰਗਲ, ਉਹ ਵੀ ਕਟਾਈ ਵਧਾਈ ਕਰਕੇ ਉਹ ਵੀ ਹੁਣ ਜਿਹੜਾ ਕਿ ਕਾਰਬਨ ਨੂੰ ਲੈਂਦਾ ਸੀ, ਕਾਰਬਨ ਉਹ ਛੱਡਣੇ ਸ਼ੁਰੂ ਕਰ ਗਿਆ। ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਪਰ ਕਿਸੇ ਨੂੰ ਇਹਦੇ ਬਾਰੇ ਕੋਈ ਖਬਰ ਨਹੀਂ ਹੈ। ਗਲੋਬਲ ਵਾਰਮਿੰਗ ਨਾਲੋਂ ਵੀ ਵੱਡਾ ਜਿਹੜਾ ਇਫੈਕਟ ਇਹਦਾ ਪੈਣਾ ਗਾ ਆਉਣ ਵਾਲੇ ਤੀਹਾਂ ਸਾਲਾਂ ਦੇ ਵਿੱਚ। ਯਾਦ ਰੱਖਿਓ, ਇਹ ਵੀਡੀਓ ਸੇਵ ਕਰਕੇ ਰੱਖ ਲਿਓ। ਉਪਜਾਊ ਮਿੱਟੀ ਬਿਲਕੁਲ ਖਤਮ ਹੋ ਚੁੱਕੀ ਆ। ਜਿਹੜੇ ਹੁਣ ਲੋਕਾਂ ਦੇ ਵਿੱਚ ਤੱਤਾਂ ਦੀਆਂ ਘਾਟਾਂ ਪੈਂਦੀਆਂ ਕਿ ਇਹਦੇ ਵਿੱਚ ਫਲਾਨਾ ਵਿਟਾਮਿਨ ਘੱਟ ਆ, ਇਹ ਘੱਟ ਆ, ਬੀ ਘੱਟ ਆ, ਸੀ ਘੱਟ ਆ, ਜੇ ਉਹ ਖਾ ਤਾਂ ਪੂਰਾ ਰਹੇ ਆ ਨਾ ਰੱਜ ਕੇ ਪੇਟ ਭਰ, ਪਰ ਤੱਤ ਜਿਹੜੇ ਆ ਉਹ ਫਲ ਸਬਜ਼ੀਆਂ ਦੇ ਵਿੱਚ ਨਹੀਂ ਰਹਿ ਗਏ। ਵਜ੍ਹਾ ਇਹੀ ਆ ਕਿ ਜਿਹੜੀ ਉਹਦੀ ਗੁਣਵੱਤਾ ਮਿੱਟੀ ਦੀ ਉਹ ਖਤਮ ਹੋ ਚੁੱਕੀ ਆ। ਅੱਜ ਤੋਂ ਪੰਜਾਹ ਸਾਲ ਪਹਿਲਾਂ ਇਹ ਚੀਜ਼ਾਂ ਦੇ ਵਿੱਚ ਬਹੁਤ ਤੱਤ ਹੁੰਦੇ ਸੀ, ਬਹੁਤ ਮਿਨਰਲ, ਬਹੁਤ ਵਿਟਾਮਿਨ ਹੁੰਦੇ ਸੀਗੇ, ਪਰ ਹੁਣ ਸਭ ਕੁਛ ਫੋਕਾ ਹੋ ਗਿਆ। ਆਉਣ ਵਾਲੇ ਹੋਰ ਸਾਲਾਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਫੋਕਾ ਹੋ ਜਾਊਗਾ, ਲੋਕ ਵਿਟਾਮਿਨਾਂ ਦੀਆਂ ਗੋਲੀਆਂ 'ਤੇ ਡਿਪੈਂਡ ਹੋ ਜਾਣਗੇ। ਪਰ ਤੀਹ ਚਾਲੀ ਸਾਲਾਂ ਨੂੰ ਇਹੋ ਜਿਹੀ ਭੁੱਖਮਰੀ, ਜਿਹੜੇ ਲੋਕਾਂ ਨੇ, ਜਿਹੜੇ ਪਿੰਡਾਂ ਦੇ ਵਿੱਚ ਲੋਕ ਆ, ਉਹ ਸ਼ਹਿਰਾਂ ਵੱਲ ਨੂੰ ਭੱਜਣਗੇ। ਜੇ ਹੁਣ ਇਹਨੂੰ ਸਾਂਭਣਾ ਸ਼ੁਰੂ ਕੀਤਾ ਜਾਵੇ ਹੁਣ ਤੋਂ, ਤਾਂ ਕਹਿੰਦੇ ਇਹਨੂੰ ਰੋਕਿਆ ਜਾ ਸਕਦਾ ਏ, ਪਰ ਜੇ ਹੁਣ ਵੀ ਨਾ ਸਾਂਭਿਆ ਤਾਂ ਫਿਰ ਤਬਾਹੀ ਤੈਅ ਆ।
ਜਿਹੜੀ ਮਿੱਟੀ ਆ ਪੰਦਰਾਂ ਤੋਂ ਬਾਰਾਂ ਇੰਚ ਜਿਹੜੀ ਉੱਪਰਲੀ ਲੇਅਰ ਆ, ਇਹਨੂੰ ਬਚਾਉਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਠੀਕ ਆ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.